ਮਨੁੱਖਤਾ ਦੀ ਸੇਵਾ ਲਈ ਜਾਣੇ ਜਾਂਦੇ ਅੰਮ੍ਰਿਤਸਰ ਦੇ ਪਿੰਗਲਵਾੜਾ ਵਿੱਚ ਖੁਸ਼ੀ ਦਾ ਮਾਹੌਲ ਹੈ। ਪਿੰਗਲਵਾੜਾ ਦੇ ਵਿਦਿਆਰਥੀਆਂ ਨੇ ਇਸ ਸਾਲ ਆਸਟਰੀਆ ਵਿੱਚ ਹੋਏ ਵਰਲਡ ਵਿੰਟਰ ਸਪੈਸ਼ਲ ਓਲੰਪਿਕਸ ਵਿੱਚ ਗੋਲਡ ਅਤੇ ਬ੍ਰੌਂਜ਼ ਮੈਡਲ ਜਿੱਤ ਕੇ ਪਿੰਗਲਵਾੜੇ ਦਾ ਨਾਂ ਦੇਸ਼ ਵਿੱਚ ਰੌਸ਼ਨ ਕਰ ਦਿੱਤਾ ਹੈ। ਆਸਟਰੀਆ ਵਿੱਚ ਹੋਏ ਵਰਲਡ ਵਿੰਟਰ ਸਪੈਸ਼ਲ ਓਲੰਪਿਕਸ ਵਿੱਚ ਪਿੰਗਲਵਾੜਾ ਦੇ ਤਿੰਨ ਵਿਦਿਆਰਥੀਆਂ ਨੇ ਹਿੱਸਾ ਲਿਆ ਸੀ। ਮੈਡਲ ਜਿੱਤਣ ਤੋਂ ਬਾਅਦ ਅੱਜ ਇਹ ਪਿੰਗਲਵਾੜਾ ਅੰਮ੍ਰਿਤਸਰ ਪਹੁੰਚੇ, ਜਿੱਥੇ ਇਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਵੀਹ ਸਾਲ ਦੇ ਰਜਿੰਦਰ ਰਾਜੂ ਨੇ ਗੋਲਡ ਮੈਡਲ ਅਤੇ ਅਠਾਰਾਂ ਸਾਲ ਦੀ ਪੂਨਮ ਨੇ ਬ੍ਰੌਂਜ਼ ਮੈਡਲ ਜਿੱਤਿਆ।
बहुत खुशी है सबका, संस्था की नाम रोशन किया हमने, बाबा जी का बाबा जी का नाम रोशन किया, ਭਗਤ ਜੀ ਦਾ, ਬੀਬੀ ਜੀ ਦਾ। ਫਲੋਰ ਹਾਕੀ ਤੋਂ ਜਿੱਤ ਕੇ ਗੋਲਡ ਮੈਡਲ।
क्या लेकर आए हो?
मैं सिल्वर मेडल।
किस कौन सी गेम में?
Floor hockey.
क्या महसूस करते हो?
बहुत अच्छा, बहुत खुशी।
ਅਸੀਂ ਕਹਿਣਾ ਚਾਹੁੰਦੇ ਹਾਂ, ਅਸੀਂ ਪਿੰਗਲਵਾੜਾ ਦਾ ਨਾਮ ਰੋਸ਼ਨ ਕਰਿਆ, ਇੰਡੀਆ ਦਾ ਵੀ ਨਾਮ ਰੋਸ਼ਨ ਹੋਇਆ। ਅਸੀਂ ਅੱਗੇ ਗੌਰਮੈਂਟ ਨੂੰ ਕਹਿੰਦੇ ਸਾਡੀ ਸਹੂਲਤ ਦੇਵੇ, ਅਸੀਂ ਅੱਗੇ ਵੀ ਹੋਰ ਵੀ ਵੱਧ ਸਕਦੇ ਹਾਂ।
ਇਹਨਾਂ ਵਿਦਿਆਰਥੀਆਂ ਦੀ ਓਲੰਪਿਕਸ ਵਿੱਚ ਜਿੱਤ ਤੋਂ ਬਾਅਦ ਪਿੰਗਲਵਾੜਾ ਦੀ ਮੁੱਖ ਸੇਵਾਦਾਰ ਬੀਬੀ ਇੰਦਰਜੀਤ ਕੌਰ ਕਾਫੀ ਖੁਸ਼ ਦਿਖਾਈ ਦਿੱਤੇ। ਉਹਨਾਂ ਕਿਹਾ ਕਿ ਬੱਚਿਆਂ ਨੇ ਮੈਡਲ ਜਿੱਤ ਕੇ ਉਹਨਾਂ ਦਾ ਸਿਰ ਫਖਰ ਨਾਲ ਉੱਚਾ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਪਿੰਗਲਵਾੜਾ ਦੇ ਵਿਦਿਆਰਥੀਆਂ ਨੇ ਭਾਰਤ ਵਿੱਚ ਕੁੱਲ ਵੱਖ-ਵੱਖ ਮੁਕਾਬਲਿਆਂ 'ਚ ਚੁਹੱਤਰ ਮੈਡਲ ਜਿੱਤੇ ਨੇ।
ਪਿੰਗਲਵਾੜਾ ਸਕੂਲ ਦੇ ਜਿਹੜੇ ਬੱਚੇ ਹੈ, ਇਸ ਲੈਵਲ ਤੱਕ ਕਦੀ ਸੋਚਿਆ ਵੀ ਨਹੀਂ ਸੀਗਾ। ਜਿੰਨੀ ਬਖਸ਼ਿਸ਼ ਰੱਬ ਨੇ ਕੀਤੀ ਹੈ, ਇੰਨਾ ਅਸੀਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਇੰਟਰਨੈਸ਼ਨਲ ਲੈਵਲ ਤੇ ਸਾਡੇ ਬੱਚੇ ਖੇਡ ਕੇ ਆਉਣਗੇ, ਜਿਨ੍ਹਾਂ ਨੂੰ ਕਿ ਸੜਕ ਤੇ ਸੁੱਟਿਆ ਗਿਆ ਸੀ ਉਹਨਾਂ ਦੇ ਮਾਪੇ ਵੱਲੋਂ। ਆਸਟਰੀਆ ਕੰਟਰੀ ਦੇ ਵਿੱਚ ਖੇਡ ਕੇ ਆਏ ਆ ਤੇ ਭਾਰਤ ਵਾਸਤੇ ਭਾਰਤ ਵਾਸਤੇ ਪੰਜਾਬ ਵਾਸਤੇ ਤੇ ਪਿੰਗਲਵਾੜਾ ਵਾਸਤੇ ਮਾਣ ਲੈ ਕੇ ਆਏ ਆ। ਬਹੁਤ ਖੁਸ਼ੀ ਦੀ ਗੱਲ ਹੈ।